ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ i ten ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਦਸ ਮਾਡਲ, ਦੂਜੇ ਨਾਂ ਹੈ ਜੀ। ਏਰੀਆ ਬਟਾਲਾ ਗੁਰਦਾਸਪੁਰ, ਰੇਟ ਇੱਕ ਲੱਖ ਪੰਤਾਲੀ ਹਜ਼ਾਰ, ਕਾਗਜ਼ ਵਗੈਰਾ ਪੂਰੇ ਨੇ, ਓਕੇ ਕੰਡੀਸ਼ਨ ਹੈ। ਅਠਾਨਵੇਂ ਸੱਤ ਸੌ ਸੱਤਰ ਚੁਰਾਨਵੇਂ ਤਿੰਨ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ i ten ਦੋ ਹਜ਼ਾਰ ਦਸ ਮਾਡਲ ਗੱਡੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। sonalika ਸੱਠ ਫੋਰ ਬਾਈ ਫੋਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਚੌਵੀ ਮਾਡਲ, ਟਾਇਰ ਸੌ ਪਰਸੈਂਟ, ਇੱਕ ਸੌ ਇੱਕ ਘੰਟਾ ਚੱਲਿਆ, three speed, double distributor, area Moga, rate ਹੈ ਜੀ ਨੌ ਲੱਖ ਪਚਵੰਜਾ ਹਜ਼ਾਰ, ਨੌ ਲੱਖ ਪਚਵੰਜਾ ਹਜ਼ਾਰ ਰੇਟ ਰੱਖੇ ਗਏ। ਇੱਕ ਸੌ ਇੱਕ ਘੰਟਾ ਚੱਲਿਆ ਹੋਇਆ ਜੀ, ਸੌ ਪਰਸੈਂਟ ਟਾਇਰ ਨੇ। sonalika ਸੱਠ ਫੋਰ ਬਾਈ ਫੋਰ ਟਰੈਕਟਰ ਵਿਕਾਊ ਹੈ ਜੀ। ਅਠਾਨਵੇਂ ਇੱਕ ਸੌ ਬਿਆਲੀ ਤਿਰਾਸੀ ਇੱਕ ਸੌ ਦਸ ਇਸ ਨੰਬਰ ਤੇ ਫੋਨ ਕਰਕੇ ਤੁਸੀਂ sonalika ਸੱਠ ਫੋਰ ਬਾਈ ਫੋਰ ਟਰੈਕਟਰ ਨੂੰ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਈ ਸੱਤ, ਰੇਲ ਦਾ ਹਿੱਸਾ, ਜਹਾਜ਼ੀ ਫਰਸ਼, ਏਰੀਆ ਪਾਇਲ, ਰੇਟ ਦੋ ਲੱਖ ਚਾਲੀ ਹਜ਼ਾਰ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਵਧੀਆ ਵਿੱਡ ਵਗੈਰਾ ਲੱਗੇ ਹੋਏ ਨੇ। ਦੋ ਲੱਖ ਚਾਲੀ ਹਜ਼ਾਰ ਰੇਟ ਮੰਗਿਆ, ਏਰੀਆ ਪਾਇਲ, ਛਿਹੱਤਰ ਦੋ ਸੌ ਅਠਾਹਠ ਤੀਹ ਪੰਜ ਸੌ ਇੱਕੀ ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਈ ਸੱਤ ਦੀ ਟਰਾਲੀ ਦੋ ਲੱਖ ਚਾਲੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। Preet ਸੱਠ ਉਣੰਜਾ ਫੋਰ ਬਾਈ ਫੋਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਪੰਦਰਾਂ ਸੌ ਘੰਟਾ ਚੱਲਿਆ, ਪੰਜਾਬ ਨੰਬਰ, ਏਰੀਆ ਮੋਗਾ, ਰੇਟ ਹੈ ਜੀ ਪੰਜ ਲੱਖ ਪਚੱਤਰ ਹਜ਼ਾਰ, ਪੰਜ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੰਜਾਬ ਨੰਬਰ ਹੈ ਜੀ। ਪ੍ਰੀਤ ਸੱਠ ਉਣੰਜਾ ਫੋਰ ਬਾਈ ਫੋਰ ਟਰੈਕਟਰ ਵਿਕਾਊ ਆ। ਅਠਾਨਵੇਂ ਇੱਕ ਸੌ ਬਿਆਲੀ ਤਿਰਾਸੀ ਇੱਕ ਸੌ ਦਸ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। Jhondeere ਤਰਵੰਜਾ ਦਸ ਫੋਰ ਬਾਈ ਫੋਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਪਚਾਸੀ ਪਰਸੈਂਟ ਟਾਇਰ ਨੇ ਜੀ ਨਾਲ ਦੇ, ਪੰਜਾਬ ਨੰਬਰ ਹੈ ਜੀ, ਪਹਿਲੇ ਨਾਂ ਹੈ, ਏਰੀਆ ਵੀਰ ਦਾ ਮੋਗਾ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਅੱਠ ਲੱਖ ਪਚਾਨਵੇਂ ਹਜ਼ਾਰ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਜੀ, ਨੰਬਰ ਨੋਟ ਕਰ ਲਓ ਬਾਹਠ ਤਿੰਨ ਸੌ ਸਤਾਨਵੇਂ ਪੈਂਹਠ ਦੋ ਸੌ ਪੈਂਤੀ। ਇਸ ਨੰਬਰ ਤੇ ਫੋਨ ਕਰਕੇ John Deere ਤਰਵੰਜਾ ਦਸ ਫੋਰ ਬਾਈ ਫੋਰ ਟਰੈਕਟਰ ਅੱਠ ਪਚਾਨਵੇਂ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਸੌ ਗਜ਼ 'ਚ ਬਣਿਆ ਘਰ ਵਿਕਾਊ ਹੈ ਜੀ, ਏਰੀਆ ਜੀਰਕਪੁਰ, ਦੋ ਬੈੱਡਰੂਮ, ਦੋ ਵਾਸ਼ਰੂਮ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਰੇਟ ਵਗੈਰਾ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਅੱਠ ਸੌ ਇਕਿਆਸੀ ਬੱਤੀ ਚਾਰ ਸੌ ਉਨੱਤੀ, ਅਠਾਨਵੇਂ ਅੱਠ ਸੌ ਇਕਿਆਸੀ ਬੱਤੀ ਚਾਰ ਸੌ ਉਨੱਤੀ। ਇਸ ਨੰਬਰ ਤੇ ਫੋਨ ਕਰਕੇ ਸੌ ਗਜ਼ ਦੇ ਵਿੱਚ ਬਣਿਆ ਘਰ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ। ਸਕੋਰਪੀਓ ਐਸ ਗਿਆਰਾਂ ਗੱਡੀ ਵਿਕਾਊ ਹੈ ਜੀ, ਕਲਾਸਿਕ ਦੋ ਹਜ਼ਾਰ ਤੇਈ ਮਾਡਲ, ਬਾਰਾਂ ਹਜ਼ਾਰ ਚੱਲੀ, ਏਰੀਆ ਜੀ ਕਰਨਾਲ, ਉੱਨੀ ਲੱਖ ਪੰਜਾਹ ਹਜ਼ਾਰ ਗੱਡੀ ਦਾ ਰੇਟ ਹੈ ਜੀ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਐਕਸੀਡੈਂਟ ਨਹੀਂ, ਕਾਗਜ਼ ਵਗੈਰਾ ਸਾਰਾ ਕੁਝ ਓਕੇ ਹੈ ਜੀ। ਹਰਿਆਣਾ ਨੰਬਰ ਹੈ ਗੱਡੀ। ਪਚਾਨਵੇਂ ਇੱਕ ਸੌ ਬਿਆਸੀ ਤਿੰਨ ਜ਼ੀਰੋ ਬਾਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕੋਰਪੀਓ ਐਸ ਗਿਆਰਾਂ ਕਲਾਸਿਕ ਗੱਡੀ ਹੈ ਜਿਹੜੀ ਤੁਸੀਂ ਉੱਨੀ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਏਸ ਤਿੰਨ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਡਬਲ ਕਲੱਚ, ਤੇਲ ਬ੍ਰੇਕਾਂ, ਟਾਇਰ ਚਾਰੇ ਨਵੇਂ ਨੇ, ਹਰਿਆਣਾ ਨੰਬਰ ਹੈ ਜੀ। ਦੋ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਮੂਨਕ ਹੈ ਜੀ। ਚਾਰੇ ਟਾਇਰ ਨਵੇਂ ਨੇ ਜੀ, ਡਬਲ ਕਲੱਚ ਹੈ, ਦੋ ਹਜ਼ਾਰ ਚੌਦਾਂ ਮਾਡਲ ਏਸ ਤਿੰਨ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ। ਪਚਾਨਵੇਂ ਨੌ ਸੌ ਇੱਕੀ ਤੇਈ ਇੱਕ ਸੌ ਬਵੰਜਾ, ਪਚਾਨਵੇਂ ਨੌ ਸੌ ਇੱਕੀ ਤੇਈ ਇੱਕ ਸੌ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਏਸ ਤਿੰਨ ਸੌ ਪੰਜਾਹ ਟਰੈਕਟਰ ਤੁਸੀਂ ਦੋ ਲੱਖ ਚਾਲੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਸਮਰਾਲਾ ਸਰਪੰਚ ਦੀ ਬਣੀ ਸੋਲਾਂ ਬਾਏ ਸੱਤ ਦੀ ਟਰਾਲੀ ਵਿਕਾਊ ਆ, ਵੇਟ ਹੈ ਜੀ ਛੱਤੀ ਕੁਇੰਟਲ, ਟਾਇਰ ਹੈਗੇ ਨੇ ਜੀ ਸੱਤਰ ਪਰਸੈਂਟ, ਏਰੀਆ ਬਟਾਲਾ, ਸਾਢੇ ਤਿੰਨ ਲੱਖ ਰੁਪਇਆ ਰੇਟ ਰੱਖਿਆ ਗਿਆ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵਧੀਆ ਬੈੱਡ ਵਗੈਰਾ ਲੱਗੇ ਨੇ, ਸਾਫ਼ ਕੰਡੀਸ਼ਨ ਹੈ ਜੀ। ਨੰਬਰ ਹੈਗਾ ਵੀਰ ਦਾ ਚੁਰਾਨਵੇਂ ਛੇ ਸੌ ਅੜਤਾਲੀ ਤਿਰਾਸੀ ਪੰਜ ਸੌ ਸਤਾਰਾਂ, ਚੁਰਾਨਵੇਂ ਛੇ ਸੌ ਅੜਤਾਲੀ ਤਿਰਾਸੀ ਪੰਜ ਸੌ ਸਤਾਰਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਸਮਰਾਲਾ ਸਰਪੰਚ ਦੀ ਬਣੀ ਖਰੀਦ ਸਕਦੇ ਹੋ। ਪਿੰਜਰਾ ਵਿਕਾਊ ਹੈ ਜੀ, ਰੇਟ ਫੋਨ ਤੇ ਦੱਸਣਗੇ, ਏਰੀਆ ਹੈਗਾ ਜੀ ਫਤਿਹਗੜ੍ਹ ਸਾਹਿਬ। ਪਿੰਜਰਾ ਵਿਕਾਊ ਹੈ ਜੀ, ਰੇਟ ਫੋਨ ਤੇ ਦੱਸਣਗੇ, ਏਰੀਆ ਫਤਿਹਗੜ੍ਹ ਸਾਹਿਬ ਹੈ। ਅਠੱਤਰ ਅੱਠ ਸੌ ਪਚਾਸੀ ਸਤਾਨਵੇਂ ਦੋ ਸੌ ਤਰਤਾਲੀ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਿੰਜਰਾ ਜਿਹੜਾ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਇੱਕ ਸੌ ਪੱਚੀ ਗੱਜ ਬਣੀ ਡਬਲ ਸਟੋਰੀ ਕਾਰਨਰ ਕੋਠੀ ਵਿਕਾਊ ਹੈ, ਚਾਰ ਰੂਮ, ਚਾਰ ਵਾਸ਼ਰੂਮ, ਦੋ ਕਿਚਨ, ਦੋ drawing room, car parking, area Zirakpur, ਵਾਜਬ ਰੇਟ। ਅਠਾਨਵੇਂ ਅੱਠ ਸੌ ਇਕਿਆਸੀ ਬੱਤੀ ਚਾਰ ਸੌ ਉਨੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਸੌ ਪੱਚੀ ਗਜ਼ ਦੇ ਵਿੱਚ ਬਣੀ ਕੋਠੀ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਹੜੇ ਵੀਰ ਨਵੇਂ ਆਏ ਨੇ ਚੈਨਲ ਤੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਜਿਹੜੀ ਨਵੀਂ ਵੀਡੀਓ ਆਉਂਦੀ ਹੈ ਉਹਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ।
ਸੋ ਜਿਹੜੇ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ ਵੀਰ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਸਾਡਾ WhatsApp number ਹੈ। ਸਿਰਫ ਐਡ ਕਰਵਾਉਣ ਦੇ ਲਈ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor Mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਤੇ ਜਾਣਕਾਰੀ ਚੈੱਕ ਕਰਕੇ ਭੇਜਿਆ ਕਰੋ ਜੀ। ਅਸੀਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਐਡ ਡਿਲੀਟ ਨਹੀਂ ਕੀਤੀ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਕਿਰਪਾ ਕਰਕੇ ਜਾਣਕਾਰੀ ਚੰਗੀ ਤਰ੍ਹਾਂ ਚੈੱਕ ਕਰਕੇ ਦੋ ਤਿੰਨ ਵਾਰੀ ਚੈੱਕ ਕਰਿਆ ਕਰੋ ਜੀ, ਫੇਰ ਭੇਜਿਆ ਕਰੋ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਤਾਂ ਕਰਕੇ ਕਈ ਵਾਰ ਕੋਈ ਚੀਜ਼ ਸੇਲ ਨਹੀਂ ਹੁੰਦੀ। ਸੋ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਕਿਸੇ ਵੀ ਕਿੱਤੇ ਕਾਰੋਬਾਰ ਦੀ, ਕਿਸੇ ਵੀ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ ਹੋਵੇ, ਉਹ ਵੀ ਇਸ ਨੰਬਰ ਤੇ ਸੰਪਰਕ ਕਰ ਸਕਦਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਜ਼ਨਸ ਹੈ ਤੁਹਾਡਾ, ਤਾਂ ਤੁਸੀਂ ਉਸ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਸੋ ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ channel tractor Mela and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ ਇਸੇ ਤਰ੍ਹਾਂ, ਤੇ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।